ਵਿੱਚ ਇਸ ਕਰਕੇ ਪ੍ਰੈਸ ਦੇ ਨਾਲ ਗੱਲਬਾਤ ਸਾਂਝੀ ਕੀਤੀ ਹੈ। ਸਰਕਾਰ ਨੇ ਇੱਕ ਮੁਹਿੰਮ ਚਲਾਈ ਆ ਯੁੱਧ ਨਸ਼ਿਆਂ ਵਿਰੁੱਧ, ਪਰ ਜਿਹੜੇ ਬੰਦੇ ਸਰਕਾਰ ਦਾ ਸਹਿਯੋਗ ਕਰ ਰਹੇ ਨੇ, ਦੱਸ ਰਹੇ ਨੇ, ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਜੀ ਅਸੀਂ ਕਿਸੇ ਦਾ ਨਾਂ ਜਨਤਕ ਨਹੀਂ ਕਰਾਂਗੇ, ਸਾਨੂੰ ਇਸ ਨੰਬਰ ਤੇ ਫੋਨ ਕਰੋ, ਵੀਡੀਓ ਪਾਓ, ਅਸੀਂ ਬੰਦੇ ਫੜਨੇ ਆ। ਸਾਡੇ ਨਾਲ ਸਾਡੀ ਟੀਮ ਦੇ ਮੈਂਬਰ ਆ ਮਹਿੰਦਰਪਾਲ ਸਿੰਘ ਲੂੰਬਾਂ ਤੇ ਸਦੀਕ ਸਿੰਘ ਭੰਮ। ਇਹ ਬੰਦੇ ਲਗਾਤਾਰ ਸਮਾਜ ਲਈ ਲੜਦੇ ਆ ਰਹੇ ਨੇ। ਇਹਨਾਂ ਦੇ ਉੱਤੇ ਚੱਕ ਕੇ NDPS ਤੇ ਪੋਸਕੋ ਐਕਟ ਦੇ ਇੱਕ ਪਰਚੇ 'ਚ ਦੋਨੇ ਬੰਦੇ ਨਾਮਜ਼ਦ ਕਰਤੇ ਉੱਥੋਂ ਦੇ SPH ਨੇ, ਕਿ ਬਾਲ ਕ੍ਰਿਸ਼ਨ ਸਿੰਗਲਾ ਜਿਹੜਾ ਮੋਗੇ ਲੱਗਿਆ ਹੋਇਆ SPH headquarter ਲੱਗਿਆ ਹੋਇਆ। ਸੋ ਅਸੀਂ ਅੱਜ ਇਹ ਤਾਂ ਗੱਲ ਰੱਖੀ ਆ ਵੀ ਤੁਸੀਂ ਡਰਾਮਾ ਕੀ ਕਰ ਰਹੇ ਹੋ? ਜਿਹੜੇ ਬੰਦੇ ਆਵਾਜ਼ ਬੁਲੰਦ ਕਰਦੇ ਆ, ਉਹਨਾਂ ਨੂੰ ਤੁਸੀਂ ਦੱਬ ਰਹੇ ਹੋ। ਜਿਵੇਂ ਕਿ ਮੇਰੇ ਉੱਤੇ ਤਰਨਤਾਰਨ ਦੇ ਵਿੱਚ 2 ਸਾਲ ਪਹਿਲਾਂ NDPS ਦਾ ਪਰਚਾ ਦਿੱਤਾ ਸੀ ਸਰਕਾਰ ਨੇ। ਉਹ ਜਿਹੜਾ ਬੰਦਾ ਪਿਛਲੇ 15 ਸਾਲ ਤੋਂ ਲੜ ਰਿਹਾ ਨਸ਼ਿਆਂ ਖਿਲਾਫ, ਉਹਦੇ ਉੱਤੇ ਪਰਚਾ NDPS ਦਾ। ਜਿਹੜੇ ਮਹਿੰਦਰਪਾਲ ਸਿੰਘ ਲੂੰਬਾਂ ਵਰਗਿਆਂ ਨੇ ਉੱਥੋਂ ਦੇ MLA ਨੂੰ ਜਨਤਕ ਕੀਤਾ ਲੋਕਾਂ ਨੇ ਲਿਆ ਕੇ ਵੀ ਇੱਕ MLA ਮੋਗੇ ਵਾਲੀ AC ਲਾਹ ਕੇ ਹਸਪਤਾਲ ਦੇ ਘਰੇ ਲੈ ਗਈ, ਉਹ ਬੰਦੇ ਨੂੰ ਅੱਜ ਜਿਹਨੂੰ 7 ਸਾਲ ਪਹਿਲਾਂ ਆਪਣੀ ਨੌਕਰੀ ਛੱਡਣੀ ਪੈ ਗਈ, ਉਹਦੇ ਉੱਤੇ ਅੱਜ ਇਹਨਾਂ ਬੰਦਿਆਂ ਨੇ ਚੱਕ ਕੇ ਇੱਕ NDPS ਦੇ ਪਰਚੇ 'ਚ ਉਹਨੂੰ ਨਾਮਜ਼ਦ ਕਰਤਾ। ਸੋ ਅਸੀਂ ਅੱਜ ਇਹ ਇਕੱਠੇ ਹੋ ਕੇ ਐਲਾਨ ਕੀਤਾ ਵੀ ਭਗਵੰਤ ਸਿਆਂ, ਤੂੰ ਜਿੰਨਾ ਮਰਜ਼ੀ ਜ਼ੋਰ ਲਾ ਲਾ, ਕੋਈ ਕਸਰ ਨਾ ਰਹੇ, ਸਾਨੂੰ ਫੜ ਲਾ, ਸਾਡੇ ਟੀਮ ਦੇ ਬੰਦਿਆਂ ਨੂੰ ਫੜ ਲਾ, ਜਿਹਨੂੰ ਜਿਹਨੂੰ ਹੋਰ ਫੜਨਾ, ਅੱਗੇ ਵੀ ਤੂੰ ਲੱਗੇ ਹੋਇਆ। ਕਿਸਾਨਾਂ ਵਾਲਾ ਤੂੰ ਸਾਰਾ ਤਹਿਸ ਨਹਿਸ ਕੀਤਾ, ਤੂੰ ਧਰਨਾ ਚੁਕਾਇਆ ਉੱਥੇ, ਟਰਾਲੀਆਂ ਚੋਰੀ ਤੁਹਾਡੇ ਪੁਲਿਸ ਮਹਿਕਮੇ ਨੇ ਕੀਤੀਆਂ, ਟਰਾਲੀਆਂ ਚੋਰੀ ਤੁਹਾਡੇ ਗੁਰਲਾਲ ਸਿੰਘ ਘਨੌਰ MLA ਦੇ ਬੰਦਿਆਂ ਨੇ ਕੀਤੀਆਂ, ਉਹਨੇ ਕਰਾਈਆਂ। ਜੋ ਨੁਕਸਾਨ ਤੁਸੀਂ ਕੀਤਾ ਉੱਥੇ ਲੋਕਾਂ ਦਾ, ਤੂੰ ਲੱਗਿਆ ਹੋਇਆ ਕੁਚਲਣ ਦੇ ਉੱਤੇ ਲੋਕ ਲਹਿਰਾਂ ਨੂੰ, ਲੋਕਾਂ ਨੂੰ, ਲੋਕ ਆਵਾਜ਼ਾਂ ਨੂੰ। ਇਹ ਬਹੁਤਾ ਸਮਾਂ ਨਹੀਂ ਹੁੰਦਾ, ਤੇਰੇ 'ਚ ਹੰਕਾਰ ਬੋਲਦਾ। ਜਿਵੇਂ ਇਹਨਾਂ ਦਾ ਇੱਕ MLA ਮੰਤਰੀ ਆ ਅਰੋੜਾ, ਅਮਨ ਅਰੋੜਾ, ਉਹ ਵੀ ਕਹਿ ਰਿਹਾ ਕਿ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਇਸ ਤਰ੍ਹਾਂ ਦੀਆਂ ਗੱਲਾਂ। ਬਰਦਾਸ਼ਤ ਭਾਵ ਕੀ ਵੀ ਕੋਈ ਆਵਾਜ਼ ਜਿਹੜੀ ਸਾਡੇ ਖਿਲਾਫ, ਸਾਡੀਆਂ ਨੀਤੀਆਂ ਖਿਲਾਫ ਆਵਾਜ਼ ਉੱਠੂਗੀ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਤੇ ਬਰਦਾਸ਼ਤ ਪੰਜਾਬ ਵੀ ਨਹੀਂ ਕਰਦਾ। ਪੰਜਾਬ ਦੇ ਲੋਕ ਵੀ ਇਹਦੇ ਗਏ ਗੁਜ਼ਰੇ ਨਹੀਂ, ਬੁਜ਼ਦਿਲ ਨਹੀਂ ਹੈਗੇ ਵੀ ਤੁਸੀਂ ਜਿਵੇਂ ਮਰਜ਼ੀ ਡੰਡੇ ਜ਼ੋਰ ਤੇ ਦੱਬ ਦੋਗੇ। ਪੁਲਿਸ ਸਟੇਟ ਬਣਾਤੀ ਇਹਨਾਂ ਨੇ ਪੰਜਾਬ ਨੂੰ, ਸ਼ਰੇਆਮ ਪੁਲਿਸ ਦੀ ਗੁੰਡਾਗਰਦੀ ਆਪਾਂ ਨੂੰ ਚਾਰ ਚੁਫੇਰੇ ਦਿਖ ਰਹੀ ਹੈ। ਸੋ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਇਹਨਾਂ ਦੇ ਖਿਲਾਫ ਡਟ ਕੇ ਇਹਨਾਂ ਦੇ ਜ਼ਬਰ ਦਾ ਵਿਰੋਧ ਕਰੋ।
ਅੱਛਾ, ਇੱਕ ਮੇਲੇ ਦੱਸੋ ਜੀ, ਕਰ ਰਹੇ ਕੀ ਮੇਲਾ ਉਹ?
ਹਾਂ, ਅਗਲਾ ਅਸੀਂ ਜਿਹੜਾ ਰੱਖਿਆ ਸੀਗਾ ਇੱਕ 27 ਤਰੀਕ ਨੂੰ ਅੰਮ੍ਰਿਤਸਰ ਦੇ ਵਿੱਚ ਟੈਂਪੂਆਂ ਦਾ ਮੇਲਾ ਲੱਗ ਰਿਹਾ, ਉਹਨੂੰ ਸਰਕਾਰ ਨੇ ਬਕਾਇਦਾ ਤੌਰ ਦੇ ਉੱਤੇ ਮਨਜ਼ੂਰੀ ਦੇ ਦਿੱਤੀ ਗਈ। ਹੈਰਾਨੀ ਦੀ ਗੱਲ ਆ, ਗਦਰੀ ਯੋਧਿਆਂ ਦੇ ਮੇਲੇ ਲੱਗਦੇ ਧਰਤੀ ਤੇ ਜਿਹੜੀ ਤੇ ਜਿੱਥੇ ਸ਼ਹੀਦਾਂ ਸੂਰਮਿਆਂ ਦੀਆਂ ਬਰਸੀਆਂ, ਦਿਹਾੜੇ, ਮੇਲੇ ਲੱਗਦੇ ਨੇ, ਉਹ ਧਰਤੀ ਨੂੰ ਟੈਂਪੂਆਂ ਦੇ ਮੇਲੇ ਲੱਗਿਆ ਕਰਨਗੇ। ਕਿੱਡੇ ਸਾਡੇ ਦੁੱਖ ਦੀ ਗੱਲ ਆ, ਉਹ ਵੀ ਉਹ ਧਰਤੀ ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਉਹਨੂੰ ਚੁਣਿਆ ਗਿਆ।
ਕਿਉਂਕਿ ਇਹਨਾਂ ਦੇ ਮੰਤਰੀ ਕਟਾਰੂ ਚੱਕ ਵਰਗੇ ਪਹਿਲਾਂ ਹੀ ਉਹ ਹੈਗੇ ਨੇ, ਸਰਕਾਰ 'ਚ ਮੰਤਰੀ ਬੈਠੇ ਨੇ, ਤੇ ਇਹਨਾਂ ਟੈਂਪੂਆਂ ਦੇ ਮੇਲੇ ਕਰਾਉਣੇ ਆ, ਹੋਰ ਕੋਈ ਸੂਰਮਿਆਂ ਦੇ ਮੇਲੇ ਤਾਂ ਇਹਨੇ ਕਰਾਉਣੇ ਨਹੀਂ ਹੈਗੇ। ਤੇ ਅਸੀਂ ਅੱਜ ਇਹ ਵੀ ਐਲਾਨ ਕੀਤਾ ਵੀ ਪੰਜਾਬ ਦੀ ਧਰਤੀ ਉੱਤੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਅਸੀਂ ਕਿਸੇ ਵੀ ਕੋਈ ਟੈਂਪੂਆਂ ਦਾ ਮੇਲਾ ਨਹੀਂ ਲੱਗਣ ਦੇਣਾ। ਇਹਦਾ ਲੋਕ ਕਹਿੰਦੇ ਸੋਨੂੰ ਕੀ ਇਤਰਾਜ਼ ਹੈ ਜੇ ਕੋਈ ਟੈਂਪੂਆਂ ਦਾ ਮੇਲਾ ਕਰਾਉਂਦਾ? ਯਾਰ ਸਾਡੇ ਜਵਾਕ ਹੁਣ ਟੈਂਪੂਆਂ ਦੇ ਮੇਲੇ ਦੇਖਣ ਜਾਣਗੇ, ਟੈਂਪੂਆਂ ਤੋਂ ਪ੍ਰੇਰਨਾ ਲੈਣਗੇ, ਟੈਂਪੂਆਂ ਤੋਂ ਸੇਧ ਲੈਣਗੇ।
ਲੱਖਾ ਇੱਕ ਟੈਂਪੋ ਦਾ ਕੀ ਮਾਮਲਾ ਸੀ ਨਾਲ?
ਗੇ ਕਹਿੰਦੇ ਜੇ ਤੁਸੀਂ ਅੰਗਰੇਜ਼ੀ ਕਹਿ ਕੁਛ ਵੀ ਕਰਨਾ ਪਵੇ, ਇਹਦੀ ਜ਼ਿੰਮੇਵਾਰ ਸਰਕਾਰ ਆ ਜੇ ਮਾਹੌਲ ਖਰਾਬ ਹੁੰਦਾ।
ਸਟ੍ਰੈਟਜੀ ਕੀ ਲੈ ਕੇ ਜਾਓਗੇ ਰੋਕਣ ਦੇ ਲਈ ਉਹਨਾਂ ਨੂੰ?
ਪਰ ਮੈਂ ਕਹਿੰਦਾ ਜੋ ਅਸੀਂ ਕੁਝ ਸੰਭਵ ਹੋਇਆ ਅਸੀਂ ਸਾਰੇ ਪੰਜਾਬ ਦੇ ਵਿੱਚ ਲਿਜਾ ਰਹੇ ਹਾਂ ਗੱਲ।
ਜਿਵੇਂ ਕਿ ਕੀ ਸਟ੍ਰੈਟਜੀ ਹੈ? ਹੂੰ ਹੂੰ
ਅਸੀਂ ਆਉਣ ਵਾਲੇ ਦਿਨਾਂ 'ਚ ਇਹ ਸੰਘਰਸ਼ ਵਿੱਢਾਂਗੇ ਵੀ ਜੇ ਤੁਸੀਂ ਆਹ ਕੋਈ ਇਹੋ ਜਿਹਾ ਮੇਲਾ ਮੂਲਾ ਪੰਜਾਬ ਦੀ ਧਰਤੀ ਤੇ ਕਰਾਉਣ ਦੀ ਇਜਾਜ਼ਤ ਦਿੱਤੀ ਹੈ।
ਕਿਹੜੀ ਕਿਹੜੀ ਜਥੇਬੰਦੀ ਸ਼ਾਮਲ ਹੋਣਗੇ ਤੁਹਾਡੇ ਨਾਲ?
ਸਾਰਾ ਪੰਜਾਬ ਸ਼ਾਮਲ ਹੈ, ਇਹਨੂੰ ਕੌਣ ਬਰਦਾਸ਼ਤ ਕਰੂਗਾ?
ਜੀ।
ਹੁਣ ਮੰਨ ਲਓ ਮੇਰੇ ਭੋਰਾ ਭੋਰਾ ਜਵਾਕ ਨੇ ਜਾਂ ਮੇਰੇ ਜਵਾਕ ਦੇਖਣਗੇ ਵੀ ਉੱਥੇ ਇੱਕ ਟੈਂਪੂ ਬੰਦਾ ਕਿਸੇ ਕਾਲਜ ਤੁਸੀਂ ਬੁਲਾ ਰਹੇ ਹੋ ਤੇ ਉਹਨੂੰ ਤੁਸੀਂ ਸਨਮਾਨਿਤ ਕਰ ਰਹੇ ਹੋ, ਮੁੱਖ ਮਹਿਮਾਨ ਬਣਾ ਬਣਾ ਕੇ ਪੇਸ਼ ਕਰ ਰਹੇ ਹੋ, ਕਿੱਧਰ ਨੂੰ ਲਿਜਾ ਰਹੇ ਹੋ ਤੁਸੀਂ ਸਾਡੀ ਨਸਲਾਂ ਨੂੰ, ਜਵਾਨੀਆਂ ਨੂੰ ਯਾਰ, ਜਵਾਕਾਂ ਨੂੰ ਸਾਡਿਆਂ ਨੂੰ।
ਹੂੰ ਹੂੰ
ਸੋ ਇਸ ਲਈ ਅਸੀਂ ਤਾਂ ਵਿਰੋਧ ਕਰਦੇ ਹਾਂ ਵੀ ਜਿਹਨੇ ਕੋਈ ਕੁੱਤਾ ਬਿੱਲਾ ਕਰਨਾ, ਕੋਈ ਪੁੱਠਾ ਦਾ ਗੰਦਾ ਮੰਦਾ ਕੰਮ ਕਰਨਾ, ਉਹ ਲੁਕ ਛਿਪ ਕੇ ਬਥੇਰੇ ਪਹਿਲਾਂ ਕਹਿੰਦੇ ਤੁਸੀਂ ਵੀ ਕਰ ਲਓ, ਇਹ ਜਨਤਕ ਨਾ ਹੋਵੋ।
ਹੂੰ
ਇਹ ਸਮਾਜ ਦੀਆਂ ਕੋਈ ਸੀਮਤਾਈਆਂ ਹੁੰਦੀਆਂ ਨੇ। ਇਹ ਨਹੀਂ ਹੁੰਦਾ ਵੀ ਤੁਸੀਂ ਨੰਗੇ ਹੋ ਕੇ ਸੜਕ ਤੇ ਖੜ ਜਾਓਗੇ ਅਸੀਂ ਵੀ ਮੇਰੀ ਆਜ਼ਾਦੀ ਹੈ ਜੀ, ਇਹ ਐ ਨਹੀਂ ਆਜ਼ਾਦੀਆਂ ਹੁੰਦੀਆਂ।
ਹੂੰ
ਸੋ ਇਹਨੂੰ ਇਹਨਾਂ ਗੱਲਾਂ ਨੂੰ ਕੰਟਰੋਲ ਕਰੋ। ਅਮਰੀਕਾ ਨੇ ਕਹਿਤਾ ਰਾਸ਼ਟਰਪਤੀ ਨੇ ਵੀ ਥਰਡ ਜੈਂਡਰ ਭਾਈ ਇੱਥੇ ਨਹੀਂ ਕੋਈ ਲਾਗੂ ਲੂਗੂ ਹੋਣਾ, ਦੋ ਜੈਂਡਰ ਹੀ ਰਹਿਣੇ ਆ।
ਹੂੰ
ਅੱਛਾ, ਇੱਕ ਬਠਿੰਡਾ ਜਿਹੜੀ ਪੁਲਿਸ ਵਾਲੀ ਫੜੀ ਗਈ ਹੈ ਨਸ਼ੇ ਦੇ ਨਾਲ, ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ?
ਉਹ ਅਸੀਂ ਤਾਂ ਵੀਰ ਪਹਿਲੇ ਕਹਿ ਚੁੱਕੇ ਆ ਵੀ ਇਹਨਾਂ ਦੇ ਆਈਜੀ ਉਹ ਕੀ ਨਾਂ ਰਾਜੀਤ ਕਿੱਡਾ ਵੱਡਾ ਸਮਗਲਰ ਆ, ਉਹ ਫੜ ਲਿਆ।
ਹੂੰ
ਇਹਨਾਂ ਦਾ ਇੰਦਰਜੀਤ ਸਿੰਘ ਇੰਸਪੈਕਟਰ ਉਹ ਫੜ ਲਿਆ। ਇਹ ਛੋਟਾ ਮੋਟਾ ਮੋਹਰਾ ਸੀਗੀ, ਇਹ ਫੜ ਲਈ। ਖਬਰਾਂ ਕੌਣ ਕੌਣ ਸ਼ਾਮਲ ਆ ਇਹਨਾਂ ਦਾ, ਇਹਦੀ ਜਾਂਚ ਹੋਣੀ ਚਾਹੀਦੀ ਹੈ।
ਹੂੰ
ਕਹਿੰਦੇ ਤਾਰਾਂ ਆਈਪੀਐਸ ਅਧਿਕਾਰੀਆਂ ਨਾਲ ਵੀ ਜੁੜਦੀਆਂ, ਪਰ ਉਹਨਾਂ ਦਾ ਨਾਮ ਨਹੀਂ ਲਿਆ।
ਮੈਂ ਕਹਿੰਦਾ ਜਿਹਦੇ ਨਾਲ ਵੀ ਤਾਰਾਂ ਜੁੜਦੀਆਂ, ਇਹਦੀ ਜਾਂਚ ਹੋਵੇ, ਇਹਦੀ ਪੜਤਾਲ ਹੋਵੇ, ਕੋਈ ਜੁਡੀਸ਼ਰੀ ਜਾਂਚ ਹੋਵੇ, ਕੋਈ ਸਿੱਟ ਬਣੇ, ਪਤਾ ਲੱਗੇ ਕੌਣ ਕੌਣ ਸ਼ਾਮਲ ਆ।
ਹੂੰ।
ਜਿਹੜੇ ਜਿਹੜੇ ਸ਼ਾਮਲ ਆ ਫੜ ਕੇ ਅੰਦਰ ਦਿਓ, ਪਰ ਉਧਰ ਨੂੰ ਥੋੜੀ ਜਾਣਾ ਜਿਹੜਾ ਗਰੀਬਾਂ ਦੇ ਕੋਲੇ ਢਾਉਂਦੇ ਫਿਰਦੇ ਆ।
ਪੂਰੇ ਮੋਗਾ ਕੋਟ ਈਸੇ ਖਾਂ ਵੱਲ ਸਾਰੇ ਨਾਲ ਘੁੰਮ ਰਹੇ ਸੀਗੇ। ਇਹਨਾਂ ਦੋਵਾਂ ਇਨਸਾਨਾਂ ਤੇ, ਇੱਕ ਤਾਂ ਨਸ਼ਾ ਛਡਾਊ ਕਮੇਟੀ ਦੇ ਮੈਂਬਰ ਨੇ ਜਾਂ ਪ੍ਰਧਾਨ ਨੇ ਕਹਿ ਲਓ, ਇਹਨਾਂ ਤੇ ਜ਼ਿੰਦਗੀ 'ਚ ਕਦੇ ਵੀ, ਸਰਦਾਰ ਬਖਤੌਰ ਸਿੰਘ ਜੀ, ਜ਼ਿੰਦਗੀ 'ਚ ਕਦੇ ਵੀ ਨਾ ਕੋਈ ਰਿਪੋਰਟ ਹੋਈ ਹੈ, ਨਾ ਕੋਈ ਕੇਸ ਹੋਇਆ ਹੈ, ਕਦੇ ਕੋਈ ਇਹੋ ਜਿਹੀ ਗੱਲ ਨਹੀਂ ਹੋਈ। ਔਰ ਸਿੱਧਾ ਚੱਕ ਕੇ ਕੀ ਪਾਇਆ ਜਾਂਦਾ ਹੈ? ਪਾਸਪੋਰਟ, ਐਨਡੀਪੀਸੀ। ਮਤਲਬ ਤੁਸੀਂ ਸੋਚੋ, ਇਹੋ ਜਿਹੀਆਂ ਧਾਰਾਵਾਂ ਤੁਸੀਂ ਸੁਣ ਕੇ ਡਰ ਜਾਓ, ਯਾਰ ਇਹ ਜਿਹਾ ਕੀ ਕੀਤਾ ਹੋਊਗਾ ਇਹਨਾਂ ਨੇ। ਤੇ ਜੇ ਤੁਸੀਂ ਉਹਦੀ ਡਿਟੇਲ 'ਚ ਜਾਓ, ਕੋਟ ਈਸੇ ਖਾਂ ਕੋਲੇ ਗੁਰਦੁਆਰਾ ਸਾਹਿਬ, ਕੀ ਨਾਂ ਸੀ ਗੁਰਦੁਆਰਾ ਸਾਹਿਬ? ਨਿਹੰਗ ਛਾਉਣੀ ਨਿਹੰਗ ਦਾ ਜੀ।
ਛਾਉਣੀ ਨਿਹੰਗ ਦਾ।
ਉੱਥੇ ਜਾਂਦੇ ਨੇ, ਉੱਥੇ ਇਹਨਾਂ ਨੇ ਨਸ਼ਾ ਛਡਾਊ ਵਾਲੇ ਮਾਮਲੇ 'ਚ ਸਾਰੇ ਲੋਕਾਂ ਨੂੰ ਸੱਦਿਆ ਸੀ ਜਾਗਰਤੀ ਫੈਲਾਉਣ ਲਈ। ਉੱਥੇ ਇਹਨਾਂ ਨੇ ਇੱਕ ਗੁਰਦੁਆਰਾ ਸਾਹਿਬ 'ਚ ਦੇਖਿਆ ਇੱਕ ਲੜਕੀ ਨਸ਼ੇ ਧੁੱਤ ਹੋ ਕੇ ਲੰਗਰ ਹਾਲ 'ਚ ਬੈਠੀ ਹੋਈ ਹੈ, ਤਾਂ ਉਹਨਾਂ ਨੇ ਗੁਰਦੁਆਰਾ ਸਾਹਿਬ ਵਾਲਿਆਂ ਨੇ ਦੱਸਿਆ ਜੀ ਇਹ ਹਰ ਰੋਜ਼ ਲੜਕੀ ਖਾ ਲੈਂਦੀ ਹੈ।
ਤਾਂ ਇਹਨਾਂ ਨੇ ਲੱਗਿਆ ਯਾਰ ਇਹ ਤਾਂ ਗਲਤ ਗੱਲ ਆ, ਆਪਾਂ ਇਹਦਾ ਕੁਝ ਕਰੀਏ। ਇਹ ਉਸ ਤੋਂ ਬਾਅਦ ਉਹਦੇ ਘਰ ਜਾਂਦੇ ਨੇ, ਘਰ ਜਾ ਕੇ ਨਾਲ ਇਹਨਾਂ ਦੇ 7-8 ਮੋਤਬਰ ਬੰਦੇ ਨੇ ਉੱਥੋਂ ਦੇ, ਜਿਹਦੇ ਸਬੂਤ ਵੀ ਹੈਗੇ ਨੇ ਇਹਨਾਂ ਦੇ ਕੋਲੇ, ਔਰ ਇਹਨਾਂ ਨੇ ਉੱਥੇ ਉਹਦੀ ਵੀਡੀਓ ਵੀ ਬਣਾਈ ਹੈ।
ਨਸ਼ਾ ਵਿਰੋਧੀ ਕਮੇਟੀ ਵੱਲੋਂ ਰੈਲੀ ਕੀਤੀ ਤੇ ਉੱਥੇ ਉਹ ਲੜਕੀ ਸਾਨੂੰ ਮਿਲੀ ਜਿਹੜੀ ਖਾਣਾ ਖਾਂਦੀ ਖਾਂਦੀ ਅੱਗੇ ਨੂੰ ਡਿੱਗ ਪਈ। ਇਹ ਭੱਜ ਕੇ ਉਹਦੇ ਵੱਲ ਗਏ ਤੇ ਇਹਨਾਂ ਨੇ ਉਹਨੂੰ ਸਵਾਲ ਜਵਾਬ ਕਰਨੇ ਸ਼ੁਰੂ ਕਰਤੇ ਵੀ ਭਾਈ ਵੀ ਤੂੰ ਕਿਹੜਾ ਨਸ਼ਾ ਕੀਤਾ, ਕੀ ਹੋਇਆ। ਤੇ ਮੈਂ ਉਹਦੀ ਵੀਡੀਓ ਬਣਾਈ, ਠੀਕ ਹੈ ਜੀ। ਉਹ ਵੀਡੀਓ ਪੂਰੀ ਫੇਸ ਬਲਰ ਕਰਕੇ ਵਿਦਆਊਟ ਐਨੀ ਆਇਡੈਂਟੀਫਿਕੇਸ਼ਨ, ਉਹਦਾ ਨਾਮ ਵੀ ਨਹੀਂ, ਉਹਦੇ ਘਰ ਦਾ ਐਡਰੈਸ ਨਹੀਂ, ਕੁਝ ਵੀ ਨਹੀਂ ਸ਼ੋਅ ਉਹਦੇ 'ਚ ਹੋਇਆ। ਪੂਰੇ ਦਿਨ ਦੀ ਕਹਿ ਲਓ ਕਿ ਵੀ ਆਪਾਂ ਨਿਯਮਾਂ ਦੇ ਮੁਤਾਬਕ ਉਹ ਵੀਡੀਓ ਪਾਈ। ਉਸ ਤੋਂ ਬਾਅਦ ਕੀ ਹੋਇਆ, ਅਗਲੇ ਦਿਨ ਗਏ ਤਾਂ ਸਾਨੂੰ ਪਤਾ ਲੱਗਿਆ ਵੀ ਲੜਕੀ ਦੀ ਉਮਰ 17 ਸਾਲ ਹੈ, ਕਿਉਂਕਿ ਇਹਨਾਂ ਨੇ ਕਿਹਾ ਵੀ ਆਪਾਂ ਉਹਦਾ ਇਲਾਜ ਕਰਾਉਣਾ ਤੇ ਉਹਨਾਂ ਪੰਚਾਇਤ ਦੇ ਮੋਹਤਬਰ ਬੰਦਿਆਂ ਨੂੰ ਨਾਲ ਲੈ ਕੇ ਉਹਨਾਂ ਦੇ ਘਰੇ ਗਏ। ਉਹ ਲੜਕੀ ਨੇ ਜਿਹੜੇ ਉੱਥੇ ਬਿਆਨ ਦਿੱਤੇ, ਉਹ ਸੁਣ ਕੇ ਮੇਰੇ ਵੀ ਲੂੰ ਕੰਡੇ ਖੜੇ ਹੋ ਗਏ। ਲੜਕੀ ਨੇ ਦੱਸਿਆ ਵੀ ਇੱਕ ਮੰਡੀ ਦੇ ਵਿੱਚ ਮਨਜੀਤ ਕੌਰ ਨਾਂ ਦੀ ਔਰਤ ਰਹਿੰਦੀ ਹੈ, ਜਿਹੜੀ ਮੇਰੇ ਤੋਂ ਦੇਹ ਵਪਾਰ ਦਾ ਧੰਦਾ ਕਰਾਉਂਦੀ ਹੈ। ਉਸੇ ਨੇ ਮੈਨੂੰ ਨਸ਼ੇ ਤੇ ਲਾਇਆ ਤੇ ਉਹ 300 ਰੁਪਈਆ ਗਾਹਕ ਤੋਂ ਲੈਂਦੀ ਹੈ, 150 ਮੈਨੂੰ ਦਿੰਦੀ ਹੈ, 150 ਆਪ ਰੱਖਦੀ ਹੈ। ਤੇ ਇਸ ਤੋਂ ਇਲਾਵਾ ਉਹਨੇ ਇਹ ਵੀ ਇਲਜ਼ਾਮ ਲਾਇਆ ਵੀ ਜਿਹੜਾ ਮੈਂ ਫਲਾਣੇ ਮੈਡੀਕਲ ਸਟੋਰ ਤੋਂ, ਸਿਵਲ ਹਸਪਤਾਲ ਦੇ ਸਾਹਮਣੇ ਆ, ਵੀ ਉਸ ਮੈਡੀਕਲ ਸਟੋਰ ਤੋਂ ਨਸ਼ਾ ਲੈ ਕੇ ਆਉਂਦੀ ਹੈ। ਤਾਂ ਉਸ ਤੋਂ ਬਾਅਦ ਕੀ ਹੁੰਦਾ ਕਿ ਅਗਲੇ ਦਿਨ ਜਿਹੜਾ ਹੈਗਾ, ਉਸੇ ਦਿਨ ਹੀ, ਸੌਰੀ, ਉਹ ਵੀ ਵੀਡੀਓ ਚੱਲ ਜਾਂਦੀ ਹੈ ਤੇ ਫਿਰ ਅਸੀਂ ਉਹਨੂੰ SHO ਕੋਲੇ ਲਿਜਾ ਕੇ ਉਹਦੇ ਬਿਆਨ ਦਰਜ ਕਰਵਾਉਂਦੇ ਆ। ਫਿਰ ਜਿਹੜਾ ਹੈਗਾ ਉਹਨੂੰ ਨਸ਼ਾ ਛੁਡਾਊ ਕੇਂਦਰ ਜਨੇਰ ਲਿਜਾ ਕੇ ਉਹਦੀ ਜਿਹੜੀ ਜੀਭ ਵਾਲੀ ਗੋਲੀ ਸ਼ੁਰੂ ਕਰਵਾਈ ਜਾਂਦੀ ਹੈ। ਤਿੰਨ ਗੋਲੀਆਂ ਉਸ ਦਿਨ ਉਹਨੂੰ ਡਾਕਟਰ ਨੇ ਦਿੱਤੀਆਂ ਤੇ ਨਾਲ ਅਗਲੀ ਡੋਜ਼ ਦੇ ਕੇ ਉਹਨੂੰ ਘਰੇ ਤੋਰਿਆ। ਅਸੀਂ ਉਹਨੂੰ ਥਾਣੇ ਛੱਡ ਕੇ ਵਾਪਸ ਆ ਗਏ। ਉਸ ਤੋਂ ਬਾਅਦ ਅਗਲੇ ਦਿਨ ਸਾਨੂੰ ਪਤਾ ਲੱਗਦਾ ਵੀ ਉਹ ਲੜਕੀ ਗਾਇਬ ਹੋ ਗਈ ਤੇ ਫਿਰ 31 ਜਨਵਰੀ ਨੂੰ ਫੇਰ ਇਹ ਆਉਂਦੇ ਆ ਫਰੀਦਕੋਟ ਤੋਂ, SSP Moga ਨੂੰ ਸ਼ਿਕਾਇਤ ਦਿੰਦੇ ਆ ਕਿ ਵੀ ਭਾਈ ਉਹ ਲੜਕੀ ਗਾਇਬ ਹੋ ਗਈ, ਉਹਦਾ ਪਤਾ ਕੀਤਾ ਜਾਵੇ ਤੇ ਜਿਹੜਾ ਨਸ਼ਾ ਮਾਲਕ ਹੈ, ਸਟੋਰ ਦਾ ਮਾਲਕ ਹੈ, ਮੈਡੀਕਲ ਸਟੋਰ ਦਾ ਮਾਲਕ, ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਤੇ ਉਸ ਔਰਤ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ। ਸੋ SHO ਨੇ ਉਸ ਔਰਤ ਨੂੰ ਗ੍ਰਿਫਤਾਰ ਵੀ ਕਰ ਲਿਆ, ਉਹਦੇ ਗਾਹਕਾਂ ਸਮੇਤ ਉਹਦੀ ਧੀ ਨੂੰ ਵੀ ਗ੍ਰਿਫਤਾਰ ਕਰ ਲਿਆ, ਪਰ ਸ਼ਾਮ ਨੂੰ ਹੀ ਛੱਡਤਾ। ਜਦੋਂ ਮੈਂ ਕਾਲ ਕੀਤੀ ਤਾਂ ਉਹ ਕੋਈ ਢੰਗ ਦਾ ਜਵਾਬ ਨਹੀਂ ਆਇਆ ਉਹਨੂੰ। ਸੋ ਜਦੋਂ ਮੈਂ ਕਾਲ ਕੀਤੀ ਤਾਂ ਮੇਰੇ ਨਾਲ ਥੋੜੀ ਉਹਦੀ ਬਹਿਸ ਵੀ ਹੋਈ। ਮੈਂ ਕਿਹਾ ਵੀ ਤੁਸੀਂ ਐਡਾ ਸੈਂਸਿਟਿਵ ਮੁੱਦਾ ਹੈ, ਨਾ ਤਾਂ ਤੁਸੀਂ ਲੜਕੀ ਨੂੰ ਹਾਲੇ ਤੱਕ ਹਸਪਤਾਲ ਦਾਖਲ ਕਰਾਇਆ, ਨਾ ਤੁਸੀਂ ਉਸ ਔਰਤ ਨੂੰ ਗ੍ਰਿਫਤਾਰ ਕਰਕੇ ਛੱਡ ਵੀ ਦਿੱਤਾ। ਮੈਂ ਕਿਹਾ ਵੀ ਇਹ ਚੱਲ ਕੀ ਰਿਹਾ? ਸੋ ਉਸ ਗੱਲ ਤੋਂ ਅਨਾਇਡ ਹੋ ਕੇ ਉਹਨਾਂ ਨੇ ਜਿਹੜਾ ਹੈਗਾ ਸਾਨੂੰ ਇਸ ਪਰਚੇ ਦੇ ਵਿੱਚ ਇਨਵੋਲਵ ਕੀਤਾ। ਇਹ ਸੰਦੀਪ ਸਿੰਘ ਭੰਮ, ਜਿਹੜੇ ਕਿ ਪਿਛਲੇ 7-8 ਸਾਲ ਤੋਂ ਨਸ਼ਿਆਂ ਦੇ ਖਿਲਾਫ ਪੂਰੇ ਪੰਜਾਬ 'ਚ ਕੰਮ ਕਰ ਰਿਹਾ, ਹਜ਼ਾਰਾਂ ਕੈਂਪ ਲਾ ਚੁੱਕੇ ਆ, ਹਜ਼ਾਰਾਂ ਲੋਕਾਂ ਦਾ ਨਸ਼ਾ ਛੁਡਵਾ ਚੁੱਕੇ ਆ। ਇਹਦੇ ਤੇ ਵੀ ਕਿਉਂਕਿ ਪੁਲਿਸ ਦੀਆਂ ਪੋਲਾਂ ਖੋਲ ਰਿਹਾ ਸੀਗਾ, ਨਸ਼ਾ ਛੁਡਾਊ ਕੇਂਦਰਾਂ ਦੇ ਸਟਿੰਗ ਵਗੈਰਾ ਕਰਕੇ ਜਿਹੜਾ ਮੀਡੀਆ 'ਤੇ ਪਾ ਰਿਹਾ ਸੀਗਾ, ਤੇ ਇਸ ਕਰਕੇ
ਆਹ ਬਦਲਾਅ ਹੋਇਆ ਔਰ ਇਹ ਬਦਲਾਅ ਮੈਂ ਤੁਹਾਨੂੰ ਦੱਸ ਦਿਆਂ, ਕੱਲਾ ਰੇਤੇ 'ਚ ਨਹੀਂ, ਨਸ਼ੇ 'ਚ ਵੀ ਆਈ ਹੈ, ਬਾਕੀ ਕਰਪਸ਼ਨਾਂ 'ਚ ਵੀ ਆਈ ਹੈ। ਕੱਲੇ ਉਤਲੇ ਬਦਲੇ ਨੇ, ਥੱਲੇ ਉਹੀ ਗੰਦ ਪਿਆ ਹੋਇਆ ਜੋ ਪਹਿਲਾਂ ਸੀ।
ਤੁਸੀਂ ਨੌਕਰੀਆਂ ਦੀ ਗੱਲ ਕਰ ਰਹੇ ਆ ਮੁੱਖ ਮੰਤਰੀ ਕਿ ਮੈਂ 58,000, ਮੈਂ 60,000 ਨੌਕਰੀ ਦੇਤੀ। ਕੋਈ ਬੀਬੀ ਖੜੀ ਕਰ ਲੈਂਦੇ ਆ, ਕੋਈ ਨੌਜਵਾਨ ਖੜਾ ਹੋ ਜਾਂਦਾ ਜੀ ਮੈਂ ਕੈਨੇਡਾ ਤੋਂ ਆਇਆ ਜੀ, ਮੈਂ ਦੋ ਮੈਨੂੰ ਜੁਆਇਨਿੰਗ ਲੈਟਰ ਮਿਲ ਗਏ ਜੀ, ਮੈਨੂੰ ਤਿੰਨ ਮਿਲ ਗਏ ਜੀ। ਜਲੰਧਰ ਡਿਵੀਜ਼ਨ ਦੇ ਵਿੱਚ 230 ਬੰਦੇ ਸਹਾਇਕ ਲਾਈਨਮੈਨ ਰੱਖੇ ਆ, ਜਿਹਦੇ ਵਿੱਚੋਂ 180 ਬੰਦੇ ਇਕੱਲੇ ਹਰਿਆਣੇ ਦੇ। ਕੋਈ ਜਵਾਬ ਦੇਊਗਾ? ਸਾਡੇ ਹੱਕਾਂ ਤੇ ਐਂ ਡਾਕੇ ਵੱਜ ਰਹੇ ਆ, ਬਾਹਰਲੇ ਸੂਬਿਆਂ ਦੇ ਆ ਕੇ ਬੰਦੇ ਸਾਡੀਆਂ ਨੌਕਰੀਆਂ ਲੈ ਰਹੇ ਆ, ਖਾ ਰਹੇ ਆ। ਸਾਡੇ ਨੌਜਵਾਨ ਬੇਰੁਜ਼ਗਾਰ ਹੋ ਕੇ ਬਾਹਰ ਨੂੰ ਭੱਜ ਰਹੇ ਆ ਜ਼ਮੀਨਾਂ ਵੇਚ ਕੇ, ਜਾਂ ਨਸ਼ਿਆਂ ਵੱਲ ਮੁੜ ਰਹੇ ਨੇ, ਜਾਂ ਕੋਈ ਗੈਂਗਵਾਰ 'ਚ ਮਰ ਰਹੇ ਨੇ। ਤੇ ਇਹ ਡਰਾਮੇ ਮੁੱਖ ਮੰਤਰੀ ਰੋਜ਼ ਕਰਦਾ, ਵੱਡੇ ਵੱਡੇ ਬੋਰਡ ਲਾ ਦਿੰਦਾ, ਮੈਂ 60,000 ਨੌਕਰੀ ਦੇ ਦਿੱਤੀ, ਮੈਂ 62,000 ਨੌਕਰੀ ਦੇ ਦਿੱਤੀ। ਇਹ ਤੇ ਕੋਈ ਸਵਾਲ ਹੋਊਗਾ? ਅਸੀਂ ਇਹ ਤੇ ਵੀ ਸਵਾਲ ਕੀਤਾ ਵੀ ਜੇ ਹਿਮਾਚਲ ਦਾ ਕਾਨੂੰਨ ਹੈ, ਜੇ ਉੱਤਰਾਖੰਡ ਦਾ ਕਾਨੂੰਨ ਹੈ, ਜੇ ਰਾਜਸਥਾਨ ਦਾ ਕਾਨੂੰਨ ਹੈ, ਆ ਪਿੱਛੇ ਜੇ 20 ਦਿਨ ਪਹਿਲਾਂ ਹੀ ਹਲੇ ਪੁਸ਼ਕਰ ਧਾਮੀ ਉੱਤਰਾਖੰਡ ਵਾਲਾ ਜਿਹੜਾ ਮੁੱਖ ਮੰਤਰੀ ਆ, ਉਹਨੇ ਐਲਾਨ ਕੀਤਾ ਕੈਬਨਿਟ ਦੇ ਵਿੱਚ ਕਿ ਇੱਥੇ ਬਾਹਰਲਾ ਬੰਦਾ ਆ ਕੇ ਜ਼ਮੀਨ ਨਹੀਂ ਲੈ ਸਕਦਾ।
Land act.
ਤੇ ਪੰਜਾਬ ਦੇ ਵਿੱਚ ਇਹ ਕਾਨੂੰਨ ਕਿਉਂ ਨਹੀਂ ਬਣ ਰਹੇ? ਪੰਜਾਬ ਨੂੰ ਸ਼ਾਮਲਾਟ ਕਿਉਂ ਬਣਾਇਆ ਜਾ ਰਿਹਾ? ਪੰਜਾਬ ਦੀ ਡੈਮੋਗ੍ਰਾਫੀ ਕਿਉਂ ਬਦਲੀ ਜਾ ਰਹੀ ਹੈ? ਬਹੁਤ ਵੱਡਾ ਸਵਾਲ ਹੈ। ਸੋ ਇਹਨਾਂ ਮੁੱਦਿਆਂ ਨੂੰ ਲੈ ਕੇ ਅਸੀਂ ਵਾਹਨ ਤੋਰਿਆ ਹੋਇਆ, ਪੂਰੇ ਪੰਜਾਬ 'ਚ ਪਿੰਡ ਪਿੰਡ, ਜ਼ਿਲ੍ਹਿਆਂ 'ਚ, ਸ਼ਹਿਰਾਂ 'ਚ ਜਾ ਰਹੇ ਹਾਂ, ਇਹੀ ਗੱਲਾਂ ਲੋਕਾਂ ਨਾਲ ਕਰ ਰਹੇ ਹਾਂ। ਇਹ ਇਸੇ ਕਰਕੇ ਸਾਡੀ ਸਾਰੀ ਟੀਮ ਦੇ ਮੈਂਬਰ ਆ, ਇਹਨਾਂ ਨੂੰ ਚੱਕ ਕੇ ਇੱਕ ਝੂਠੇ ਮੁਕੱਦਮੇ 'ਚ ਉੱਥੋਂ ਦੇ SPH ਨੇ ਉਲਝਾਤਾ ਹੈ।
ਇੱਕ ਗੱਲ ਮੈਂ ਸਰਦਾਰ ਬਖਤੌਰ ਸਿੰਘ ਹੋਰਾਂ ਨਾਲ ਦੁਬਾਰਾ ਤਰਮੀਮ ਕਰ ਦਿੰਦਾ, ਉਸ ਗੱਲ ਨੂੰ ਤਰਮੀਮ ਨਾ ਕਹਿ ਕੇ ਕਹਿ ਦਿੰਦਾ ਕਿ ਕੀ ਸਾਡੇ ਮੁੱਖ ਮੰਤਰੀ ਸਾਹਿਬ, ਜਿਨ੍ਹਾਂ ਨੂੰ ਲੱਖੇ ਨੇ ਹੁਣੇ ਕਿਹਾ ਕਿ ਮੇਲੇ ਵਗੈਰਾ ਇਹੋ ਜਿਹੇ ਰੋਕੋ, 1978 ਚ ਕੀ ਹੋਇਆ ਸੀ? This is very serious thing. 1978 ਚ ਕੀ ਹੋਇਆ ਸੀ? ਆਪਾਂ ਉਹਦਾ ਹਰਜਾਨਾ ਬਹੁਤ ਦੇਰ ਤੱਕ ਭੁਗਤਿਆ। ਕੀ ਇਹ ਗੇ ਪ੍ਰਾਈਡ ਜੋ ਹੋ ਰਿਹਾ ਉੱਥੇ, ਇਹ ਜਗ੍ਹਾ ਜਿਹੜੀ ਚੁਣੀ ਗਈ ਹੈ ਔਰ ਜਿਹੜੀ ਪਰਮਿਸ਼ਨ ਦਿੱਤੀ ਗਈ ਹੈ, ਕੀ ਇਹ ਸਾਜ਼ਿਸ਼ ਦੇ ਤਹਿਤ ਹੈ? ਕੀ ਇਹਨੂੰ ਮਜ਼ਾਕ ਤੋਂ ਹੌਲੀ ਹੌਲੀ ਇੰਨਾ ਸੀਰੀਅਸ ਕਰ ਦਿੱਤਾ ਜਾਵੇ ਔਰ ਇਹੋ ਜਿਹੀ ਘਟਨਾ ਘਟ ਜੇ ਕਿ ਆਪਾਂ ਸਾਰੇ ਮੁੱਦਿਆਂ ਦੀ ਗੱਲ ਕਰਨੀ ਛੱਡ ਦਈਏ ਔਰ ਸਿਰਫ ਉਹ ਗੱਲ ਕਰਨ ਲੱਗ ਜਾਈਏ? ਇਹ ਬਹੁਤ ਸੋਚਣ ਵਾਲੀ ਗੱਲ ਹੈ, ਕਿਉਂਕਿ ਕਿਤੇ ਨਾ ਕਿਤੇ ਜਾ ਕੇ ਅਸੀਂ ਲਾਅ ਐਂਡ ਆਰਡਰ ਦਾ ਮਸਲਾ ਜਦੋਂ ਆ ਜਾਂਦਾ ਹੈ, ਅਸੀਂ ਬਾਕੀ ਗੱਲਾਂ ਭੁੱਲ ਜਾਂਦੇ ਹਾਂ। ਇਹ ਸਾਡੀਆਂ ਪਿਛਲੀਆਂ ਸਰਕਾਰਾਂ ਨੇ ਵੀ ਕੀਤਾ ਹੈ। ਕੀ ਇਹ ਸਰਕਾਰ ਇਹ ਖੇਡ ਤਾਂ ਨਹੀਂ ਖੇਡ ਰਹੀ? ਕੀ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਾਂਗੇ, ਗੇ ਪ੍ਰਾਈਡ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੋਣੀ ਚਾਹੀਦੀ ਹੈ? ਜੋ ਵੀ ਇਹਨਾਂ ਦੀ ਪ੍ਰਾਈਡ ਹੈ, ਕਿਤੇ ਹੋਰ ਹੋ ਜਾਓ, ਆਪਦੇ ਥਾਂ ਤੇ ਕਰਾ ਲਓ। ਤੁਸੀਂ ਡਾਂਸ ਡੂੰਸ ਤਾਂ ਕਰਦੇ ਹੀ ਰਹਿੰਦੇ, ਇਹਨਾਂ ਨਾਲ ਕਰ ਲਿਓ ਜੇ ਜਾ ਕੇ।
ਜਦੋਂ ਇਹਨਾਂ ਦੇ ਮੰਤਰੀ ਉਹ ਕਟਾਰੂ ਚੱਕ ਕਰਕੇ ਤੁਹਾਨੂੰ ਪਤਾ ਹੋਵੇ ਜੇ ਬਣੇ ਤਾਂ ਤੁਹਾਨੂੰ ਪਤਾ ਹੀ ਮੇਲੇ ਵੀ ਹੋਏ ਜੇ ਹੋਣੇ।
ਹੋਰ ਕੋਈ ਵੀ ਗੱਲ ਤੁਹਾਡੇ ਦਿਲੋਂ ਦਿਮਾਗ 'ਚ ਹੋਵੇ ਤਾਂ ਪਲੀਜ਼।
ਇੱਕ ਵਾਰੀ ਰਿਪੀਟ ਕਰ ਦਿਓ।
ਜਿਹੜਾ ਗੱਲ
ਹਾਂ, ਜਗ੍ਹਾ ਪਵਿੱਤਰ ਜਗ੍ਹਾ ਤੇ ਜਾ ਕੇ ਕਰਦੇ ਤੇ ਇਹਨਾਂ ਦਾ ਜਜ਼ਬਾਤ ਭੜਕਣਗੇ।
ਬਿਲਕੁਲ ਜੀ।
ਡੈਫੀਨਿਟਲੀ।
ਜਜ਼ਬਾਤ ਭੜਕ ਕੇ ਗੜਬੜ ਹੋਊਗੀ।
ਨਹੀਂ, ਨਾਲੇ ਅਸੀਂ ਆਪਣੀ ਨੌਜਵਾਨੀ ਨੂੰ ਜਾਂ ਜਵਾਕਾਂ ਨੂੰ ਕੀ ਸਿਖਾਉਣਾ ਚਾਹੁੰਦੇ ਆ? ਸਵਾਲ ਤਾਂ ਇਹ ਹੈ।
ਇਤਿਹਾਸ ਭੁਲਾਤਾ, ਇਤਿਹਾਸ।
ਹਾਂ, ਇਤਿਹਾਸ ਖਤਮ ਕਰਤਾ, ਇੱਧਰ ਨੂੰ ਲੈ ਗਏ।
ਲੱਖੇ, ਇੱਕ ਜਿਹੜਾ ਤੁਹਾਡੇ ਵੱਲੋਂ ਇੱਕ ਨਸ਼ਾ ਮੁਹਿੰਮ ਜਿਹਦੀ ਆਪਾਂ ਗੱਲ ਕਰੀਏ ਤਾਂ ਇੱਕ ਮੁਹਿੰਮ ਤੁਸੀਂ ਵੀ ਲੈ ਕੇ ਆਏ ਸੀ, ਜਿਹਦੇ ਵਿੱਚ ਖਸਖਸ ਦੀ ਖੇਤੀ ਨੂੰ ਲੈ ਕੇ ਡਾਕਟਰ ਧਰਮਵੀਰ ਗਾਂਧੀ ਵੀ ਤੁਹਾਡੇ ਨਾਲ ਜੁੜੇ ਸੀਗੇ, ਤੇ ਇਸ ਨੂੰ ਲੈ ਕੇ ਕੋਈ ਅਲਟਰਨੇਟ ਨਜ਼ਰ ਆਉਂਦਾ ਤੁਹਾਨੂੰ ਕਿ ਇਹਦੇ ਨਾਲ ਚਿੱਟਾ ਜਿਹੜਾ ਹੈਗਾ ਰੋਕਿਆ ਜਾ ਸਕਦਾ?
ਤੁਹਾਨੂੰ ਇੱਕ, ਆਮ ਸੌਰੀ, ਗੱਲ ਤੁਹਾਡੇ ਤੋਂ ਪੁੱਛੀ ਸੀ। ਅਸੀਂ ਇੱਕੋ ਗੱਲ ਕਹਿ ਰਹੇ ਹਾਂ ਕਿ SHO ਨੂੰ ਔਰ SSP ਨੂੰ ਤੁਸੀਂ ਜ਼ਿੰਮੇਦਾਰ ਬਣਾ ਦਿਓ। ਮੈਂ ਤੁਹਾਨੂੰ ਲਿਖ ਕੇ ਦਿੰਦਾ, ਮੈਂ ਤੁਹਾਡੀ ਸਾਰੀ ਪ੍ਰੈਸ ਸਾਹਮਣੇ ਕਹਿ ਰਿਹਾ, ਦਾਅਵੇ ਨਾਲ ਕਹਿ ਰਿਹਾ ਔਰ ਪੂਰੀ ਰਿਸਰਚ ਕਰਨ ਤੋਂ ਬਾਅਦ ਕਹਿ ਰਿਹਾ, ਇਹਨਾਂ ਦੇ DGPs ਨੂੰ ਮਿਲਣ ਤੋਂ ਬਾਅਦ ਕਹਿ ਰਿਹਾ। ਸਾਡੀ ਜੇਲ੍ਹ ਬਾਰੇ ਵੀ ਸਾਡੇ ਕੋਲੇ ਹੈਗਾ ਕਿ ਜੇਲ੍ਹ ਦੇ ਵਿੱਚੋਂ ਇਹ ਸਾਰਾ ਕੁਝ ਕਿਵੇਂ ਬੰਦ ਕੀਤਾ ਜਾ ਸਕਦਾ ਹੈ। ਪਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਕਹਿ ਰਿਹਾ, ਡਿਸਟ੍ਰਿਕਟ ਦਾ ਜੋ ਹੈੱਡਕੁਆਟਰ ਜਾਂ ਡਿਸਟ੍ਰਿਕਟ ਦਾ ਜਿਹੜਾ ਜ਼ਿੰਮੇਦਾਰ ਹੁੰਦਾ, ਉਹ SSP ਹੁੰਦਾ ਹੈ ਔਰ ਇੱਕ ਥਾਣੇ ਦਾ ਜ਼ਿੰਮੇਦਾਰ SHO ਹੁੰਦਾ ਹੈ। ਤੁਸੀਂ ਉਹਨਾਂ ਨੂੰ ਜ਼ਿੰਮੇਦਾਰ ਬਣਾ ਦਿਓ ਕਿ ਜੇ ਤੁਹਾਡੇ ਥਾਣੇ 'ਚ ਵਿਕਿਆ, ਇੱਕ ਵਾਰੀ ਤੈਨੂੰ ਵਾਰਨਿੰਗ ਦਿੱਤੀ ਜਾਊਗੀ, ਦੂਜੀ ਵਾਰੀ ਤੈਨੂੰ ਸਸਪੈਂਡ ਕੀਤਾ ਜਾਊਗਾ। ਇਹ ਵਾਰਨਿੰਗ DC, deputy commissioner ਦੇ ਸਕਦਾ ਹੈ, ਜਾਂ ਤੁਸੀਂ ਇੱਕ ਪਬਲਿਕ ਕਮੇਟੀ ਬਣਾ ਸਕਦੇ ਹੋ ਸਿਵਲੀਅਨ ਪੰਜ ਪੰਜ ਬੰਦਿਆਂ ਦੀ। ਤੁਸੀਂ ਇਹ ਕਰਕੇ ਵੇਖ ਲਓ, ਮੈਂ ਤੁਹਾਨੂੰ ਦਾਅਵੇ ਨਾਲ ਆਹਨਾ, ਇੱਕ ਮਹੀਨੇ 'ਚ ਤੁਹਾਨੂੰ ਜ਼ਮੀਨੀ ਤੌਰ ਤੇ ਫਰਕ ਨਾ ਨਜ਼ਰ ਆਇਆ ਤਾਂ ਕਹਿ ਦਿਓ ਜੀ। ਉਹਦਾ ਕਾਰਨ ਹੈ ਇਹ ਲੋਕ ਜਿਹੜੇ ਵਿਕਾ ਰਹੇ ਨੇ, ਜਦੋਂ ਤੁਸੀਂ ਇਹਨਾਂ ਨੂੰ ਜ਼ਿੰਮੇਦਾਰ ਬਣਾਓਗੇ ਔਰ ਉਹਨਾਂ ਤੇ ਕਾਰਵਾਈ ਕਰੋਗੇ, ਨਾ ਹੋਏ ਤਾਂ ਮੈਨੂੰ ਕਹਿ ਦਿਓ ਜੀ।
ਤੁਸੀਂ ਐਂ ਦੇਖੋ ਨਾ ਜੀ, ਆ ਪਿਛਲੇ ਕੱਲ੍ਹ ਪਰਸੋਂ ਹੀ ਹੁਣ ਦਿੱਲੀ ਪੁਲਿਸ ਮੁਲਾਜ਼ਮ ਫੜੀ ਗਈ ਹੈ, ਹਨਾ, ਤੇ ਆ ਸਾਡੇ ਕੇਸ 'ਚ ਵੀ ਆਈ ਹੈ। ਹੁਣ ਪੁਲਿਸ ਉਹ ਬੰਦੇ ਦੀ ਹੈਲਪ ਕਰ ਰਿਹਾ ਜਿਹੜਾ ਮੈਡੀਕਲ ਸਟੋਰ ਵਾਲਾ, ਉਹਨੂੰ ਤਾਂ ਸਾਰੇ ਘਟਨਾਕ੍ਰਮ 'ਚੋਂ ਬਾਹਰ ਕੱਢਤਾ, ਨਾਲੇ ਹਾਲਾਂਕਿ ਸਾਰਾ ਦੋਸ਼ੀ ਉਹ ਸੀ, ਉਹਨੂੰ ਬਾਹਰ ਕੱਢ ਕੇ ਉਹਦੀ ਥਾਂ ਤੇ ਸਾਨੂੰ ਪੁਲਿਸ ਉਹ 'ਚ ਪਾਤਾ ਪਰਚੇ 'ਚ।
ਕੋਈ ਸਵਾਲ ਹੈਗਾ ਤਾਂ
ਤੁਸੀਂ ਕੋਈ ਆਪਦੇ ਵੱਲੋਂ ਪਲੀਜ਼।
ਮੈਂ ਇਹਦੇ ਬਾਰੇ ਪਹਿਲਾਂ ਵੀ ਕਹਿ ਚੁੱਕਿਆ ਕਿ ਇੱਕ ਨਸ਼ੇ ਦਾ ਬਦਲ ਨਸ਼ਾ ਨਹੀਂ ਹੋ ਸਕਦਾ।
ਪੋਸੀਬਿਲਿਟੀ ਪੰਜਾਬ 'ਚ? ਡਾਕਟਰ ਧਰਮਵੀਰ ਗਾਂਧੀ ਤੁਹਾਡੇ ਨਾਲ ਇਸੇ ਮੁਹਿੰਮ ਦੇ ਤਹਿਤ ਉਹਨਾਂ ਨੇ ਵੱਲੋਂ ਇਹ ਪ੍ਰਮੋਟ ਕੀਤਾ।
ਨਹੀਂ, ਮੈਂ ਇਸ ਮੁੱਦੇ ਦਾ ਕਦੇ ਹਿੱਸਾ ਨਹੀਂ ਬਣਿਆ ਵੀਰੇ। ਮੈਂ ਨਹੀਂ ਕਦੇ ਇਸ ਗੱਲ ਨੂੰ ਵੀ ਕਿ ਨਸ਼ੇ ਨੂੰ ਛੁਡਾਉਣਾ ਤਾਂ ਦੂਜਾ ਨਸ਼ਾ।
ਅਸੀਂ ਨਸ਼ੇ ਬਾਰੇ ਆ 13 ਅਪ੍ਰੈਲ ਨੂੰ ਵਿਸਾਖੀ ਤੇ ਇੱਕ ਪੂਰਾ ਮਤਾ ਵੀ ਲੈ ਕੇ ਆਵਾਂਗੇ ਲਿਖ ਕੇ ਕਿ ਪੰਜਾਬ ਗਵਰਨਮੈਂਟ ਇਹਦੇ ਤੇ ਅਮਲ ਕਰੇ। ਜੇ ਨਹੀਂ ਕਰੂਗੀ ਤਾਂ ਇਹ ਡਰਾਮਾ ਹੈ ਔਰ ਅਸੀਂ ਇਹਨਾਂ ਦਾ ਵਿਰੋਧ ਕਰਾਂਗੇ ਹਰ ਥਾਂ ਜਾ ਕੇ, ਜੇ ਇਹਨੂੰ ਲਾਗੂ ਨਹੀਂ ਕਰਦੀ ਜਾਂ ਦੱਸੇ ਜੋ ਅਸੀਂ ਕਹਿ ਰਹੇ ਹਾਂ ਇਹਦੇ 'ਚ ਗਲਤ ਕੀ ਹੈ।
ਸਰ, ਅਗਰ ਨਸ਼ਾ ਰੋਕਣ ਦੀ ਗੱਲਾਂ ਚੱਲਦੀਆਂ ਨੇ, ਨੌਜਵਾਨ ਨਸ਼ਾ ਨਾ ਕਰਨ, ਇਸ ਵਾਸਤੇ ਕੋਈ ਤਰੀਕਾ, ਕੋਈ ਸੇਧ ਤੁਹਾਡੇ ਵੱਲੋਂ ਦਿੱਤੀ ਜਾਏਗੀ ਪਿੰਡਾਂ 'ਚ ਜਾ ਕੇ, ਸ਼ਹਿਰਾਂ 'ਚ ਜਾ ਕੇ? ਕਿਉਂਕਿ ਸਭ ਤੋਂ ਮੇਨ ਚੀਜ਼ ਹੈ, ਜੇ ਡਿਮਾਂਡ ਹੀ ਨਹੀਂ ਹੋਊਗੀ, ਸਪਲਾਈ ਤਾਂ ਖਤਮ ਹੀ ਹੋ ਜਾਊਗੀ, ਤਾਂ ਇਸ ਵਾਸਤੇ ਕੁਝ ਕੀਤਾ ਜਾ ਸਕਦਾ ਹੈ?
ਇੱਕ ਨਾ ਗੱਲ ਵਾਰ-ਵਾਰ ਕੀਤੀ ਜਾਂਦੀ ਹੈ। ਇੱਕ ਵਾਰੀ ਬੜੀ ਗੱਲ ਉੱਠੀ ਸੀ ਕਰਪਸ਼ਨ ਨੂੰ ਲੈ ਕੇ, ਜਦੋਂ ਐਂਟੀ ਕਰਪਸ਼ਨ ਮੂਵਮੈਂਟ ਉੱਠੀ ਸੀ, ਅੰਨਾ ਹਜ਼ਾਰੇ ਔਰ ਬਦਕਿਸਮਤੀ ਨਾਲ ਇਹਨਾਂ ਵਾਲੇ ਵੀ ਵਿੱਚ ਹੀ ਸੀਗੇ।
ਹਰ ਚੀਜ਼ ਦਾ ਇੱਕ ਤਰੀਕਾ ਹੁੰਦਾ ਹੈ ਕਿ ਕਿਵੇਂ ਸਹੀ ਕਰਦੇ ਹਾਂ। ਆਪਾਂ ਡਾਕਟਰ ਕੋਲੇ ਜਾਂਦੇ ਆ, ਡਾਇਗਨੋਸ ਹੁੰਦਾ ਹੈ ਤਾਂ ਆਪਾਂ ਨੂੰ ਪਤਾ ਲੱਗਦਾ ਯਾਰ ਬਿਮਾਰੀ ਦੀ ਆਹ ਚੀਜ਼ ਪਹਿਲਾਂ ਸਹੀ ਕਰਨੀ। ਪਾਣੀ ਉੱਤੋਂ ਪਾਇਆ ਜਾਂਦਾ ਸਰ, ਥੱਲੇ ਜਾਂਦਾ ਹੈ। ਜਦੋਂ ਤੱਕ ਅਸੀਂ ਉੱਤੋਂ ਸਹੀ ਨਹੀਂ ਕਰਾਂਗੇ, ਅਸੀਂ ਬੱਚਿਆਂ ਨੂੰ ਕਹੀਏ ਤੁਸੀਂ ਖਾਣਾ ਨਹੀਂ, ਤੁਸੀਂ ਖੇਡੋ, ਸਾਡੇ ਕਬੱਡੀ ਐ ਹੁੰਦੀ ਸੀ, ਅਸੀਂ ਜਾ ਕੇ ਉੱਥੇ ਕੈਂਪ ਲਾ ਲਈਏ, ਜਦੋਂ ਉਹਨਾਂ ਦੇ ਆਸੇ-ਪਾਸੇ ਇਹੀ ਚੀਜ਼ਾਂ ਨਜ਼ਰ ਆਉਣਗੀਆਂ, ਜਦੋਂ ਬਹੁਤ ਵੱਡੇ ਵੱਡੇ ਮੋਹਤਬਰ ਸੁਸਾਇਟੀ ਦੇ ਅਮੀਰ ਬੰਦੇ ਜਿਨ੍ਹਾਂ ਦੀਆਂ ਵੱਡੀਆਂ ਵੱਡੀਆਂ ਕੋਠੀਆਂ ਨਜ਼ਰ ਆਉਣਗੀਆਂ, ਤਾਂ ਬੱਚੇ ਵਰਗਲਾਉਣਗੇ ਨਹੀਂ ਉੱਧਰ ਨੂੰ, ਬੱਚਿਆਂ ਨੂੰ ਲੱਗੂਗਾ ਨਹੀਂ ਕਿ ਅਸੀਂ ਵੀ ਆਹ ਕੰਮ ਕਰੀਏ। ਸਾਨੂੰ ਉੱਤੋਂ ਨਜ਼ੀਰ, ਸਾਨੂੰ ਉੱਤੋਂ ਐਗਜ਼ਾਮਪਲ ਸੈੱਟ ਕਰਨੀ ਪਊਗੀ ਕਿ ਜੋ ਬੰਦਾ ਇਹੋ ਜਿਹਾ ਕਰੂਗਾ ਉਹਦੇ ਨਾਲ ਆਹ ਹੋਊਗਾ, ਚਾਹੇ ਉਹ ਮਿਨਿਸਟਰ ਹੋਵੇ, ਚਾਹੇ ਉਹ ਪੁਲਿਸ ਦਾ ਵੱਡਾ ਆਫੀਸਰ ਹੋਵੇ। ਮੈਂ ਤਿੰਨ DGPਆਂ ਦਾ ਜ਼ਿਕਰ ਕੀਤਾ, ਉਹਨਾਂ ਨੇ ਕੀ ਕਿਹਾ ਕਿ ਸਮਗਲਰ, ਪੁਲਿਸ ਦੇ ਵੱਡੇ ਆਫੀਸਰ ਔਰ ਰਾਜਨੇਤਾ ਲੀਡਰ, ਇਹਨਾਂ ਦਾ ਨੈਕਸਸ ਹੈ। ਇਹ ਮੈਂ ਨਹੀਂ ਕਹਿ ਰਿਹਾ, ਇਹ ਉਹ ਤਿੰਨ ਡੀਜੀਪੀ ਕਹਿ ਚੁੱਕੇ ਨੇ, ਉਹਨਾਂ ਦੀਆਂ ਚਿੱਠੀਆਂ ਕਹਿ ਚੁੱਕੀਆਂ ਨੇ। ਕੀ ਕਰ ਰਹੇ ਹੋ ਤੁਸੀਂ ਉਹਦੇ ਤੇ? ਜਾਂ ਇੱਕ ਛੋਟਾ ਜਿਹਾ ਪੈਡਲਰ ਵੀ ਨਹੀਂ ਹੋਣਾ ਮੈਨੂੰ ਲੱਗਦਾ ਜਿਹੜਾ ਇੱਕ ਪਿੰਡ ਦੇ ਵਿੱਚ ਆ, ਉਹਨੂੰ ਫੜ ਰਹੇ ਹੋ। ਇਹ ਬੰਦੇ ਫੜ ਲਓ, ਇੱਕ ਮਹੀਨੇ ਬਾਅਦ ਫਿਰ ਸ਼ੁਰੂ ਹੋ ਜਾਣਗੇ, ਦੂਜੇ ਪੈਦਾ ਹੋ ਜਾਣਗੇ, ਉਤਲੇ ਤਾਂ ਉਵੇਂ ਹੀ ਬੈਠੇ ਨੇ। ਇੱਕ ਥਾਪੜ ਕੇ ਕਹਿ ਰਹੇ ਹੋ ਅਸੀਂ ਬੁਲਡੋਜ਼ਰ ਜਸਟਿਸ ਕਰਾਂਗੇ, ਆ ਕਰ ਲਓ ਫਿਰ ਬੁਲਡੋਜ਼ਰ ਜਸਟਿਸ ਕਰਨਾ ਹੀ ਆ ਤਾਂ। ਔਰ ਸੈਕਿੰਡ, ਆਏ ਜੇ ਜਸਟਿਸ ਆਪਾਂ ਬਹੁਤ ਵੇਖੇ ਹੈ, ਇਹ ਜੇ ਜਸਟਿਸ ਆਪਾਂ ਦੇਖਦੇ ਦੇਖਦੇ ਖਾਲੜਾ ਸਾਹਿਬ ਲਾਸ਼ਾਂ ਗਿਣਦੇ ਗਿਣਦੇ ਖੁਦ ਲਾਸ਼ ਹੋ ਗਏ ਸੀ। ਇਹ ਜੱਜ ਕਾਹਦੇ ਵਾਸਤੇ ਨੇ, ਅਦਾਲਤਾਂ ਕਾਹਦੇ ਵਾਸਤੇ ਨੇ? ਇਸ ਤਰ੍ਹਾਂ ਦੇ ਜਿੰਨੀਆਂ ਵੀ ਚੀਜ਼ਾਂ ਹੋ ਰਹੀਆਂ ਅਸੀਂ ਵਿਰੋਧ ਕਰਦੇ ਸੀ ਹਾਂ ਔਰ ਰਹਾਂਗੇ।
ਠੀਕ ਹੈ।
ਨਸ਼ਾ ਜਿਹੜਾ
ਤੇ ਉਸ ਦੇ ਤਹਿਤ ਵਿੱਚ
ਦੇਖੋ ਨਸ਼ੇ ਦੇ ਮਾਮਲੇ 'ਚ ਦੇਖੋ ਗੱਲਾਂ ਕਰਨ ਨਾਲ ਕੁਝ ਨਹੀਂ ਹੋਣਾ, ਵੀ ਪ੍ਰੈਕਟੀਕਲ।
ਚਲਾਈ ਮੁਹਿੰਮ
ਪ੍ਰੈਕਟੀਕਲ ਕੀ ਹੈ? ਸਭ ਤੋਂ ਦੁੱਖ ਦੀ ਔਰ ਸ਼ਰਮ ਦੀ ਗੱਲ ਕੀ ਹੈ ਕਿ ਸਾਡੇ ਹਰ ਇੱਕ ਬੰਦੇ ਨੂੰ ਕਲੀਅਰ ਹੁੰਦਾ ਹੈ, ਹਰ ਬੰਦੇ ਨੂੰ ਕਲੀਅਰ ਹੈ ਕਿ ਕੌਣ ਨਸ਼ਾ ਵੇਚ ਰਿਹਾ ਹੈ, ਕੌਣ ਨਸ਼ਾ ਖਰੀਦ ਰਿਹਾ ਜਾਂ ਕੌਣ ਉਹਨੂੰ ਵੇਚਣ ਲਈ ਭੇਜ ਰਿਹਾ ਹੈ। ਪਿੰਡ ਦੇ ਕਿਸੇ ਬੱਚੇ ਨੂੰ ਪੁੱਛ ਲਓ, ਸ਼ਹਿਰ ਦੇ ਕਿਸੇ ਬੱਚੇ ਨੂੰ ਪੁੱਛ ਲਓ, ਇਹ ਕਲੀਅਰ ਹੁੰਦੀ ਹੈ ਗੱਲ। ਤੇ ਜੇ ਇਹ ਕਲੀਅਰ ਹੈ ਤਾਂ ਕੀ ਉਸ ਪੁਲਿਸ ਵਾਲੇ ਇੰਸਪੈਕਟਰ ਨੂੰ, ਥਾਣੇਦਾਰ ਨੂੰ, ਜੋ SHO ਹੁੰਦਾ ਥਾਣੇ ਦਾ ਜਾਂ SSP ਹੁੰਦਾ, ਉਹਨੂੰ ਪਤਾ ਨਹੀਂਗਾ? ਪਤਾ ਹੈ। ਤਾਂ ਕੀ ਅਸੀਂ ਉਹਦੀ ਜ਼ਿੰਮੇਵਾਰੀ ਤੈਅ ਨਹੀਂ ਕਰਾਂਗੇ? ਬਸ ਅਸੀਂ ਇੰਨੀ ਕੁ ਗੱਲ ਕਹਿ ਰਹੇ ਕਿ ਪਲੀਜ਼ ਇਹਨਾਂ ਦੀ ਜ਼ਿੰਮੇਵਾਰੀ ਤੈਅ ਕਰ ਦਿਓ। ਮੈਂ ਤੁਹਾਨੂੰ ਲਿਖ ਕੇ ਆਣਾ, ਇੱਕ ਮਹੀਨੇ 'ਚ ਫਰਕ ਆ ਜਾਊ।
ਪਿੱਛੇ ਬਿਆਨ ਵੀ ਆਇਆ ਸੀ ਸਰਕਾਰ ਦਾ ਇਸ ਮਾਮਲੇ ਤੇ ਕਿ ਜ਼ਿੰਮੇਵਾਰ ਹੋਏਗਾ ਉਹ ਅਫੀਸਰ ਜਿੱਥੇ ਨਸ਼ਾ ਵਿਕੇਗਾ।
ਉਹਦੇ ਲਈ ਕੋਈ ਗਾਈਡਲਾਈਨ ਬਣਾਈਆਂ ਨੇ? ਜ਼ਿੰਮੇਦਾਰ ਕਿਵੇਂ ਹੋਊਗਾ, ਉਹ ਜ਼ਿੰਮੇਦਾਰ ਕੌਣ ਬਣਾਊਗਾ ਉਹਨੂੰ? ਇਹਦੀ ਰਿਪੋਰਟ ਅਗਰ ਕੋਈ ਸਿਵਲ ਕਮੇਟੀ ਬਣਾਈ ਜਾਵੇ 5 ਬੰਦਿਆਂ ਦੀ ਡਿਸਟ੍ਰਿਕਟ ਦੇ ਵਿੱਚ, ਉਹ ਸਿਵਲ ਬੰਦਿਆਂ ਦੀ ਕਮੇਟੀ ਜਾ ਕੇ DC ਨੂੰ ਕਵੇ, DC ਉਹਦੀ ਰਿਕਮੈਂਡੇਸ਼ਨ SSP ਨੂੰ ਕਰੇ, ਕੀ ਇਹਨੂੰ ਮੰਨਿਆ ਜਾਊਗਾ?
ਇਹ ਗੱਲਾਂ ਨੂੰ ਥੋੜ੍ਹਾ ਜਿਹਾ ਤੁਸੀਂ ਬੜਾ ਕੁਛ ਇੱਧਰ ਫਿਨਲੈਂਡ ਭੇਜ ਦਿੰਦੇ ਹੋ, ਫਲਾਨੀ ਥਾਂ ਭੇਜ ਦਿੰਦੇ ਹੋ, ਇਹੋ ਜਿਹਾ ਕੰਮ ਵੀ ਕਰ ਲਓ, ਸਾਰਾ ਕੁਝ ਸਹੀ ਹੋ ਜਾਊਗਾ। ਮੈਂ ਤੁਹਾਨੂੰ ਆਣਾ ਛੋਟੀ ਜਿਹੀ ਗੱਲ ਹੈ, ਜੇ ਨਾ ਸਹੀ ਹੋ ਜੇ, ਕਿਉਂਕਿ ਉਹਦਾ ਕਾਰਨ ਹੈ, ਮੈਂ ਤੁਹਾਨੂੰ ਬਹੁਤ ਸਪਸ਼ਟ ਸ਼ਬਦਾਂ 'ਚ ਕਹਿ ਰਿਹਾ। ਆਪਾਂ ਹੁਣੇ ਗੱਲ ਕੀਤੀ ਸੀ ਦੌਲੇ ਵਾਲੇ ਪਿੰਡ ਦੀ। ਦੌਲੇ ਵਾਲਾ ਪਿੰਡ ਹੈ ਜਿੱਥੇ ਸ਼ਰੇਆਮ ਪਹਿਲਾਂ ਸ਼ਰਾਬ ਵਿਕਦੀ ਸੀ, ਹੁਣ ਚਿੱਟਾ ਵਿਕ ਰਿਹਾ, ਸਾਰੇ ਇਲਾਕੇ ਨੂੰ ਪਤਾ ਹੈ। ਤਾਂ ਮੈਨੂੰ ਦੱਸੋ ਕੀ ਉਸ ਜਗ੍ਹਾ ਦੇ ਥਾਣੇਦਾਰ SHO ਨੂੰ ਨਹੀਂ ਪਤਾ, SSP ਨੂੰ ਨਹੀਂ ਪਤਾ? ਪਤਾ ਹੈ। ਅਸੀਂ ਆਹੀ ਤਾਂ ਕਹਿ ਰਹੇ ਹਾਂ, ਜਦੋਂ ਤੁਹਾਨੂੰ ਪਤਾ ਹੈ ਤਾਂ ਤੁਸੀਂ ਉਹਦੇ ਤੇ ਕਾਰਵਾਈ ਕਿਉਂ ਨਹੀਂ ਕਰਦੇ? ਤੇ ਜੇ ਤੁਸੀਂ ਨਹੀਂ ਕਰਦੇ ਤਾਂ ਕੀ ਤੁਹਾਡੇ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ? ਬਸ ਇੰਨੀ ਕੁ ਗੱਲ ਹੈ, ਬਹੁਤ ਛੋਟੀ ਗੱਲ ਹੈ, ਕੋਈ ਲੰਬਾ ਚੌੜਾ ਨਹੀਂ ਇਹਦੇ 'ਚ।
ਠੀਕ ਹੈ।
ਠੀਕ ਹੈ।